ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, Gippy Grewal ਦੀ ਜਿਹੜੀ ਲੇਟੈਸਟ ਫਿਲਮ ਆਈ ਹੈ ਅਕਾਲ, ਇਸ ਫਿਲਮ ਨੂੰ ਲੈ ਕੇ ਬਹੁਤ ਸਾਰੇ ਵਿਵਾਦ ਪੈਦਾ ਹੋਏ ਨੇ। ਅਕਾਲ ਫਿਲਮ ਦਾ ਜੋ ਚੱਲ ਰਿਹਾ ਵਿਵਾਦ ਹੈ, ਇਸ ਦੇ ਉੱਤੇ Gippy Grewal ਨੇ ਕੱਲ੍ਹ ਇੰਸਟਾਗ੍ਰਾਮ ਤੇ ਲਾਈਵ ਆ ਕੇ ਇਸ ਬਾਰੇ ਸਾਰੀ ਗੱਲਬਾਤ ਦੱਸੀ। ਉਹਨਾਂ ਨੇ ਇਹ ਵੀ ਦੱਸਿਆ ਕਿ ਸਾਡੇ ਹੀ ਲੋਕ, ਆਪਣੇ ਹੀ ਲੋਕ ਆਪਣੀਆਂ ਲੱਤਾਂ ਖਿੱਚਦੇ ਨੇ। ਜੇ ਸਾਡੇ Punjabi ਐਕਟਰ ਸਿੱਖ ਇਤਿਹਾਸ ਦੇ ਉੱਤੇ, ਪੰਜਾਬ ਦੇ ਉੱਤੇ ਫਿਲਮਾਂ ਬਣਾਉਣ ਤਾਂ
ਅਸਲਾਮ ਵਾਲੇਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ। Gippy Grewal ਦੀ ਸਿੱਖ ਇਤਿਹਾਸ ਤੇ ਪਹਿਲੀ ਫਿਲਮ ਆਈ ਅਕਾਲ ਮੂਵੀ, ਜਿਹਦਾ ਵਿਰੋਧ ਚੱਲ ਰਿਹਾ ਤੇ ਇਹ Gippy Grewal ਇੰਸਟਾਗ੍ਰਾਮ ਤੇ ਲਾਈਵ ਆ ਕੇ ਉਹਨਾਂ ਨੇ ਇਹੋ ਹੀ ਗੱਲ ਕੀਤੀ ਕਿ ਫਿਲਮ ਦਾ ਵਿਰੋਧ ਕਰਨ ਵਾਲੇ ਵੀ ਸਾਡੇ ਆਪਣੇ ਹੀ ਨੇ, ਸਾਡੀਆਂ ਲੱਤਾਂ ਖਿੱਚਣ ਵਾਲੇ ਵੀ ਸਾਡੇ ਆਪਣੇ ਨੇ। ਇਸ ਮੁਤੱਲਕ ਸਾਰੀ ਵੀਡੀਓ ਹੈ, ਵੀਡੀਓ ਵੱਲ ਵਧਦੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, Gippy Grewal ਦੀ ਜਿਹੜੀ ਲੇਟੈਸਟ ਫਿਲਮ ਆਈ ਹੈ ਅਕਾਲ, ਇਸ ਫਿਲਮ ਨੂੰ ਲੈ ਕੇ ਬਹੁਤ ਸਾਰੇ ਵਿਵਾਦ ਪੈਦਾ ਹੋਏ ਨੇ। ਅਕਾਲ ਫਿਲਮ ਦਾ ਜੋ ਚੱਲ ਰਿਹਾ ਵਿਵਾਦ ਹੈ, ਇਸ ਦੇ ਉੱਤੇ Gippy Grewal ਨੇ ਕੱਲ੍ਹ ਇੰਸਟਾਗ੍ਰਾਮ ਤੇ ਲਾਈਵ ਆ ਕੇ ਇਸ ਬਾਰੇ ਸਾਰੀ ਗੱਲਬਾਤ ਦੱਸੀ। ਉਹਨਾਂ ਨੇ ਇਹ ਵੀ ਦੱਸਿਆ ਕਿ ਸਾਡੇ ਹੀ ਲੋਕ, ਆਪਣੇ ਹੀ ਲੋਕ ਆਪਣੀਆਂ ਲੱਤਾਂ ਖਿੱਚਦੇ ਨੇ। ਜੇ ਸਾਡੇ Punjabi ਐਕਟਰ ਸਿੱਖ ਇਤਿਹਾਸ ਦੇ ਉੱਤੇ, ਪੰਜਾਬ ਦੇ ਉੱਤੇ ਫਿਲਮਾਂ ਬਣਾਉਣ ਤਾਂ ਵੀ ਮਾੜੇ ਨੇ, ਜੇ ਨਾ ਬਣਾਉਣ ਤਾਂ ਵੀ ਮਾੜੇ ਨੇ। ਔਰ ਅਗਰ ਅੱਜ ਦੀ ਤਰੀਕ ਦੇ ਵਿੱਚ ਦੇਖਿਆ ਜਾਵੇ ਤਾਂ Gippy Grewal ਕਸੂਰ ਕੇਵਲ ਇੰਨਾ ਹੈ ਕਿ ਉਸਨੇ ਆਪਣੀ ਫਿਲਮ ਦੇ ਵਿੱਚ ਜਿਹੜੇ ਹਥਿਆਰ ਨੇ ਉਹ ਨਿਹੰਗ ਸਿੱਖਾਂ ਵਾਲੇ ਨਹੀਂ ਦਿਖਾਏ ਔਰ ਉਸਨੇ ਜੋ ਖਾਲਸਾ ਕਿਰਦਾਰ ਹੈ ਉਸ ਨੂੰ ਅੰਮ੍ਰਿਤਧਾਰੀ ਖਾਲਸਾ ਨਹੀਂ ਦਿਖਾਇਆ ਅਤੇ ਉਸ ਦੇ ਸਿਰ ਦੇ ਉੱਤੇ ਜੋ ਦਸਤਾਰ ਹੈ ਉਹ ਗੋਲ ਬੰਨ੍ਹੀ ਹੋਈ ਹੈ ਜਾਂ ਉੱਪਰ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਵਰਗੀ ਜੋ ਦਸਤਾਰ ਹੈ ਉਹ ਨਹੀਂ ਸਜਾਈ ਹੋਈ। ਸੋ ਇਹਨਾਂ ਚੀਜ਼ਾਂ ਨੂੰ ਲੈ ਕੇ ਫਿਲਮ ਦਾ ਵਿਰੋਧ ਕਰਨਾ ਸਹੀ ਹੈ ਜਾਂ ਗਲਤ ਹੈ, ਇਹ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਦੱਸਿਓ। ਪਰ ਭਾਈ Gippy Grewal ਨੇ ਜਿਹੜੀ ਗੱਲਬਾਤ ਦੱਸੀ ਹੈ ਇਸ ਵੀਡੀਓ ਦੇ ਵਿੱਚ, ਆਪਣੇ ਲਾਈਵ ਸੈਸ਼ਨ ਦੇ ਵਿੱਚ, ਇਹ ਤੁਸੀਂ ਜ਼ਰੂਰ ਸੁਣ ਲਿਓ। ਮੈਂ ਕੇਵਲ ਤੁਹਾਡੇ ਤੱਕ ਸੱਚ ਪਹੁੰਚਾਉਣਾ ਚਾਹੁੰਦਾ ਸੀਗਾ।
ਸੋ ਜੋ ਮੈਂ ਇੰਨੇ ਦਿਨਾਂ ਦੇ ਵਿੱਚ ਸਮਝਿਆ ਮੈਂ ਤੇ ਉਹਦੇ ਰਿਗਾਰਡਿੰਗ ਇਹ ਵੀਡੀਓ ਆ। ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸਾਂ ਕਿ ਭਾਈ ਸਾਡਾ ਜਦੋਂ ਅਸੀਂ ਫਿਲਮ ਬਣਾਉਂਦੇ ਹਾਂ, ਬਿਲਕੁਲ ਵੀ ਇਹ ਮਨ 'ਚ ਨਹੀਂ ਹੁੰਦਾ, ਕਿਉਂਕਿ ਜੇ ਸਾਨੂੰ ਪਤਾ ਹੁੰਦਾ ਵੀ ਅਸੀਂ ਸਿੱਖ ਭਾਈਚਾਰੇ ਲਈ, ਜਿਨ੍ਹਾਂ ਲਈ ਆਪਾਂ ਫਿਲਮ ਬਣਾ ਰਹੇ ਹਾਂ, ਉਹਨਾਂ ਨੂੰ ਹੀ ਇਸ ਤੇ ਇਤਰਾਜ਼ ਹੋਊਗਾ ਤਾਂ ਆਪਾਂ ਕਿਉਂ ਫਿਲਮ ਬਣਾਵਾਂਗੇ? ਸਾਨੂੰ ਕੋਈ ਉਸ ਦੇ ਵਿੱਚ ਨਾ ਤਾਂ ਸਾਨੂੰ ਕੋਈ ਵਾਹ ਵਾਹੀ ਮਿਲਣੀ ਆ, ਨਾ ਸਾਨੂੰ ਕੋਈ ਪੈਸੇ ਮਿਲਣੇ ਆ, ਸਾਰਾ ਕੁਝ ਖਰਾਬ ਹੋਣਾ ਤੇ ਅਸੀਂ ਬਣਾਉਣ ਦਾ ਕੋਈ ਪਰਪਸ ਹੀ ਨਹੀਂਗਾ। ਬਟ ਜਦੋਂ ਅਸੀਂ ਇਹ ਫਿਲਮ ਸ਼ੁਰੂ ਕੀਤੀ ਸੀ, ਅਸੀਂ ਸਾਰੀਆਂ ਜਿਹੜੀਆਂ ਗਾਈਡਲਾਈਨਸ ਨੇ ਵੀ ਫਿਲਮ ਦੇ ਵਿੱਚ ਆਪਾਂ ਕੀ ਦਿਖਾ ਸਕਦੇ ਹਾਂ, ਕੀ ਨਹੀਂ ਦਿਖਾ ਸਕਦੇ, ਹਨਾ। ਆਪਾਂ ਪਹਿਲਾਂ, ਉਸ ਤੋਂ ਪਹਿਲਾਂ ਵੀ ਕਈ ਫਿਲਮਾਂ ਜਦੋਂ ਅਰਦਾਸ ਵਗੈਰਾ ਵੀ ਬਣਾਈਆਂ ਨੇ, ਅਸੀਂ ਸਾਰੀਆਂ ਚੀਜ਼ਾਂ SGPC ਤੋਂ ਵੀ ਪੁੱਛੀਆਂ ਨੇ, ਪਹਿਲਾਂ ਵੀ ਪੁੱਛੀਆਂ ਸੀ ਵੀ ਕੀ ਸਾਨੂੰ ਹਦਾਇਤਾਂ ਨੇ, ਕੋਈ ਸਾਨੂੰ ਦੇ ਦਿਓ।
ਤਾਂ ਸਾਰੀਆਂ ਚੀਜ਼ਾਂ ਅਸੀਂ ਸਮਝ ਕੇ ਲੈ ਕੇ ਆਏ। ਸੋ ਜਿਸ ਦਿਨ ਦੀ ਤੁਸੀਂ ਫਿਲਮ ਰਿਲੀਜ਼ ਹੋਈ ਆ, ਇੱਕ ਵੀ ਬੰਦਾ ਕੋਈ ਮੈਨੂੰ ਇੱਦਾਂ ਕਹੇ ਜਿਹੜਾ ਕਿ ਜਿਹਨੇ ਫਿਲਮ ਦੇਖੀ ਆ ਤੇ ਉਹ ਪੋਸਟ ਪਾ ਕੇ ਇਹ ਲਿਖ ਰਿਹਾ ਹੋਵੇ ਕਿ ਅਸੀਂ ਫਿਲਮ ਦੇਖ ਕੇ ਆਏ, ਫਿਲਮ ਵਧੀਆ ਨਹੀਂ ਗੀ ਜਾਂ ਫਿਲਮ ਨੇ ਸਾਨੂੰ ਗਲਤ ਗਾਈਡ ਕੀਤਾ। ਸੋ ਆਪਣੇ ਜਿਹੜੇ ਨਿਹੰਗ ਸਿੰਘ ਵੀ ਨੇ, ਜਿਹੜੇ ਜੱਥੇ ਫਿਲਮ ਦੇਖ ਕੇ ਆਏ ਨੇ, ਮੈਂ ਆਪਦੀ ਲਾਈਫ ਦੇ ਵਿੱਚ ਉਹਨਾਂ ਨੂੰ ਬਿਲਕੁਲ ਕਦੇ ਨਹੀਂ ਸੀ ਜਾਣਦਾ, ਨਾ ਮੈਨੂੰ ਪਤਾ ਸੀ। ਤੇ ਬਟ ਇਹ ਵਿਵਾਦ ਤੋਂ ਬਾਅਦ ਅਸੀਂ ਕਈਆਂ ਨੂੰ ਕਿਹਾ ਕਿ ਤੁਸੀਂ ਜ਼ਰੂਰ ਆ ਕੇ ਫਿਲਮ ਦੇਖੋ, ਤੁਸੀਂ ਫਿਲਮ ਦੇਖ ਕੇ ਸਾਨੂੰ ਦੱਸੋ ਕਿ ਅਸੀਂ ਕੀ ਗਲਤ ਕੀਤਾ, ਆਪਾਂ ਉਹਨੂੰ ਠੀਕ ਕਰ ਦਈਏ। ਤੇ ਉਹਨਾਂ ਨੇ ਜੋ ਬਾਹਰ ਆ ਕੇ ਬੋਲਿਆ, ਆਪਣੇ ਆਪ ਹੀ ਬੋਲਿਆ ਤੇ ਸਾਨੂੰ ਕਿਹਾ ਕਿ ਫਿਲਮ ਵਧੀਆ ਹੈ। ਸੋ ਮੇਰੀ ਇੱਕ ਤਾਂ ਸਾਰਿਆਂ ਨੂੰ ਪਰਸਨਲ ਰਿਕੁਐਸਟ ਹੈ ਕਿ ਪਲੀਜ਼ ਜੇ ਕਿਸੇ ਦੀ ਕੋਈ ਨਾਰਾਜ਼ਗੀ ਵੀ ਹੈ, ਤੁਸੀਂ ਇੱਦਾਂ ਨਾ ਕਰੋ ਕਿ ਫਿਲਮ ਬਿਨਾਂ ਦੇਖੇ ਤੋਂ ਉਸ ਨਾਰਾਜ਼ਗੀ ਨੂੰ ਪ੍ਰਗਟ ਕਰੋ, ਫਿਲਮ ਦੇਖੋ ਜ਼ਰੂਰ। ਔਰ ਦੂਸਰਾ ਇਹ ਆ ਵੀ ਦੇਖੋ, ਜੇ ਤੁਸੀਂ ਕਈ ਬੰਦਿਆਂ ਨੇ ਆਬਜੈਕਸ਼ਨ ਕੀਤਾ ਕਿ ਅਸੀਂ ਫਿਲਮ ਦੇਖਣੀ ਹੋਈ ਨਹੀਂ, ਸਾਨੂੰ ਪਹਿਲਾਂ ਹੀ ਪਤਾ, ਬਾਹਰੋਂ ਹੀ ਕੱਪੜੇ ਲੀੜਿਆਂ ਤੋਂ ਹੀ ਪਤਾ ਕਿ ਇਹ ਠੀਕ ਨਹੀਂ ਗੇ। ਸੋ ਉਹ ਆਪਾਂ ਨੂੰ 9 ਅਪ੍ਰੈਲ ਨੂੰ ਹੀ ਕਿਉਂ ਪਤਾ ਲੱਗੇ ਜਦੋਂ 10 ਅਪ੍ਰੈਲ ਨੂੰ ਫਿਲਮ ਰਿਲੀਜ਼ ਹੋਣੀ ਆ? ਤੁਸੀਂ 10 ਅਪ੍ਰੈਲ ਨੂੰ ਜਾ ਕੇ ਸਾਰਾ ਕੁਝ ਕੀਤਾ। ਫਿਲਮ ਦਾ ਜਿਹੜਾ ਮੇਰਾ, ਮੈਂ ਕੀ ਪਹਿਨਿਆ ਵਾਂ, ਕਿਸ ਤਰ੍ਹਾਂ ਦੀ ਮੇਰੀ ਦਾੜ੍ਹੀ ਆ, ਉਹ ਤਾਂ 2 ਜਨਵਰੀ ਨੂੰ ਹੀ ਮੇਰੇ ਜਨਮ ਦਿਨ ਵਾਲੇ ਦਿਨ ਅਸੀਂ ਇੱਕ ਪੂਰਾ ਟੀਜ਼ਰ 1.5 ਮਿੰਟ ਦਾ, 1-1.5 ਮਿੰਟ ਦਾ ਬਾਹਰ ਕੱਢ ਦਿੱਤਾ। ਉਦੋਂ 10 ਦਿਨਾਂ ਬਾਅਦ ਗਾਣਾ ਆ ਗਿਆ, ਕਣ ਕਣ ਦੇ ਵਿੱਚ ਰੱਬ ਵਸਦਾ ਏ। ਫਿਰ ਦੂਸਰਾ ਗਾਣਾ ਆਇਆ ਅਕਾਲ ਹੈ, ਉਹਦੇ 'ਚ ਸਾਰਾ ਕੁਝ ਹੈ। ਫਿਰ ਉਦੋਂ ਬਾਅਦ ਟ੍ਰੇਲਰ ਆਇਆ, ਕਿਸੇ ਦਾ ਕੋਈ ਆਬਜੈਕਸ਼ਨ ਨਹੀਂ ਸੀ। ਬਟ ਚਲੋ ਉਸ ਤੋਂ ਬਾਅਦ ਹੁਣ ਆ ਪਿਛਲੇ, ਅੱਛਾ ਫਿਰ ਇੱਥੇ ਵੀ ਕੈਨੇਡਾ ਅਮਰੀਕਾ ਦੇ ਵਿੱਚ ਵੀ, ਇੱਧਰ ਕੈਨੇਡਾ ਜਿਹੜੇ ਭਾਈ ਭੈਣ ਦੇਖ ਰਹੇ ਨੇ ਉਹ ਵੀ ਆਪਣੇ Punjabi ਨੇ, ਈਵਨ ਉੱਥੇ ਵੀ ਦੇਖਿਆ ਕਿਸੇ ਨੂੰ ਕੋਈ ਇਤਰਾਜ਼ ਨਹੀਂ ਗਾ। ਤੇ ਕੁਛ ਕੀ ਬਸ ਜਗ੍ਹਾ ਦੇ ਉੱਤੇ ਜਾ ਕੇ ਪ੍ਰੋਟੈਸਟ ਕੀਤਾ ਗਿਆ ਤੇ ਅਸੀਂ ਫਾਈਂਡ ਆਊਟ ਵੀ ਕੀਤਾ। ਵੈਸੇ ਸਾਨੂੰ ਪਤਾ ਕਿ ਉਹ ਕੀ ਹੈ। ਮੈਂ ਕਦੇ ਜੋ ਜ਼ਿੰਦਗੀ 'ਚ ਕਦੇ ਐਂ ਬੈਠ ਕੇ ਕਦੇ ਗੱਲ ਨਹੀਂ ਕੀਤੀ ਕਦੇ। ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਜਦੋਂ ਆਪਣੀ ਫਿਲਮ ਕੋਈ ਆ ਜਾਏ, ਆਪਾਂ ਉਹਨੂੰ ਕੰਟਰੋਵਰਸੀ ਤੇ ਲੈ ਕੇ ਉਹਨੂੰ ਉਹ ਚੀਜ਼ਾਂ ਕਰੀਏ, ਉਵੇਂ ਚਲਾਉਣ 'ਚ ਮੇਰਾ ਹੱਕ ਨਹੀਂ ਹੈ। ਜਦ ਕਿ ਕੁਝ ਕੁ ਬੰਦੇ ਜਿਹੜੇ ਨਿਹੰਗ ਸਿੰਘ ਜਦੋਂ ਸਾਨੂੰ ਪਤਾ ਲੱਗਿਆ ਸੀ ਜਾ ਜਾ ਕੇ ਮਿਲੇ ਸਰ, ਕਈ ਸਾਨੂੰ ਅੱਗੇ ਟੱਕਰੇ, ਉਹ ਉਹਨਾਂ ਦੇ ਵਿੱਚੋਂ ਬਹੁਤ ਨਿਹੰਗ ਸਿੰਘ ਐਕਟਰ ਵੀ ਸੀਗੇ, ਉਹਨਾਂ ਨੇ ਪਿਛਲੀਆਂ ਫਿਲਮਾਂ 'ਚ ਕੰਮ ਵੀ ਕੀਤਾ ਵਾ, ਠੀਕ ਹੈ। ਤੇ ਬਟ ਮੈਂ ਕੁਝ ਕਹਿਣਾ ਨਹੀਂ ਚਾਹੁੰਦਾ ਇਸ ਚੀਜ਼ ਦੇ ਉੱਤੇ ਵੀ ਕਿਸ ਨੇ ਕਰਾਇਆ, ਕਿਹਨੇ ਕਰਾਇਆ, ਕਿਹਨੇ ਨਹੀਂ ਕਰਾਇਆ, ਹੈ ਨਾ, ਉਹ ਗੱਲਾਂ ਛੱਡੀਏ। ਤੇ ਮੈਂ ਸਿਰਫ ਇਸ ਵੀਡੀਓ ਪਾਉਣ ਦਾ ਮਕਸਦ ਇਹ ਆ ਕਿ ਵੀਰੋ ਪਹਿਲਾਂ ਪਲੀਜ਼ ਜਿਨ੍ਹਾਂ ਨੇ ਹਾਲੇ ਤੱਕ ਫਿਲਮ ਨਹੀਂ ਦੇਖੀ, ਉਹ ਜ਼ਰੂਰ ਜਾ ਕੇ ਦੇਖੋ, ਸਾਨੂੰ ਦੱਸਿਓ ਵੀ ਸਾਡੀ ਕੀ ਗਲਤੀ ਆ, ਅਸੀਂ ਅਗਲੀ ਵਾਰੀ ਉਹਨੂੰ ਸੁਧਾਰਾਂਗੇ। ਪਰ ਜਿਹਨੇ ਹੁਣ ਤੱਕ ਫਿਲਮ ਦੇਖੀ ਆ, ਜਿੰਨੇ ਪਰਿਵਾਰਾਂ ਨੇ ਹੁਣ ਤੱਕ ਫਿਲਮ ਦੇਖੀ ਆ, ਮੇਰੀ ਜ਼ਿੰਦਗੀ ਦੀ ਬਿਹਤਰੀਨ ਫਿਲਮ ਹੈ, ਸਭ ਨੇ ਇਹੀ ਕਿਹਾ ਔਰ ਸਭ ਨੇ ਇੰਨਾ ਪਿਆਰ ਦਿੱਤਾ। ਤੇ ਮੈਂ ਬਾਕੀ ਚੜ੍ਹਦੀ ਕਲਾ ਲਈ ਫਿਲਮ ਬਣਾਉਂਦੇ ਆ ਕਿ ਯਾਰ ਚੜ੍ਹਦੀ ਕਲਾ 'ਚ ਰਹੀਏ, ਢਹਿ ਢੇਰੀ ਨਹੀਂ ਹੋ ਜਾਣਾ ਚਾਹੀਦਾ ਬੰਦੇ ਨੂੰ। ਸੋ ਜ਼ਿੰਦਗੀ ਦੇ ਵਿੱਚ ਇਹ ਚੀਜ਼ਾਂ ਆਉਂਦੀਆਂ ਰਹਿੰਦੀਆਂ ਨੇ, ਆਪਾਂ ਉਹਨਾਂ ਤੋਂ ਸਿੱਖਦੇ ਹਾਂ, ਆਪਾਂ ਉਹਨਾਂ ਤੋਂ ਅੱਗੇ ਨਿਕਲਣਾ, ਕਿੱਦਾਂ ਨਿਕਲਣਾ ਵਾ ਉਸ ਚੀਜ਼ਾਂ 'ਚੋਂ, ਉਹ ਸਿੱਖਦੇ ਹਾਂ। ਸੋ ਅਸੀਂ ਵੀ ਉਹੀ ਕਰ ਰਹੇ ਹਾਂ। ਸੋ ਅੱਜ ਸਵੇਰ ਤੋਂ ਲੈ ਕੇ ਹੁਣ ਤੱਕ ਮੇਰੇ ਘੱਟੋ ਘੱਟ ਜਿੰਨੇ ਨਿਹੰਗ ਸਿੰਘਾਂ ਦੇ ਜਥੇ ਨੇ ਸਾਰੇ, ਉਹਨਾਂ ਦੇ ਜਿਹੜੇ ਮੁਖੀ ਨੇ, ਉਹਨਾਂ ਸਾਰਿਆਂ ਨਾਲ ਅੱਜ ਗੱਲ ਹੋਈ ਆ। ਉਹਨਾਂ ਨੇ ਅੱਜ ਸਾਰਿਆਂ ਨੇ ਤਕਰੀਬਨ ਫਿਲਮ ਦੇਖੀ ਆ, ਉਹਨਾਂ ਦੇ ਰਿਵਿਊ ਵੀ ਥੋੜ੍ਹੇ ਟਾਈਮਾਂ ਦੇ ਵਿੱਚ ਪੈ ਜਾਣੇ ਨੇ। ਉਹ ਕਹਿੰਦੇ ਯਾਰ ਇੱਕ ਵੀ ਕੋਈ ਚੀਜ਼ ਨਹੀਂ ਗੀ ਇੱਦਾਂ ਦੀ, ਇੱਕ ਵੀ ਕੋਈ ਚੀਜ਼ ਨਹੀਂ। ਮੈਨੂੰ ਇੰਨੀ ਸ਼ਾਬਾਸ਼ ਦਿੱਤੀ ਉਹਨਾਂ ਨੇ। ਸੋ ਮੈਂ ਜਦੋਂ ਕਈ ਵਾਰੀ ਰਿਵਿਊ ਪੈਂਦੇ ਨੇ, ਕਈ ਪੇਡ ਚੀਜ਼ਾਂ ਚਲਾ ਰਹੇ ਨੇ ਇਸ ਦੇ ਉੱਤੇ, ਇੰਸਟਾਗ੍ਰਾਮ ਦੇ ਉੱਤੇ ਪਾ ਪਾ ਕੇ ਫਿਲਮ ਦੇ ਵਿਰੋਧ। ਉਹ ਹੁਣ ਪਤਾ ਨਹੀਂ, ਤਾਂ ਮੈਨੂੰ ਐਂ ਲੱਗਦਾ ਕਿ ਕਈਆਂ ਨੇ ਸ਼ਾਇਦ ਮੇਰੇ ਖਿਲਾਫ ਕੋਈ ਚੀਜ਼ ਕਰਨੀ ਸੀ, ਉਹ ਫਿਲਮ ਦੇ ਚੱਕਰ ਖਿਲਾਫ ਹੀ ਹੋ ਗਈ ਉਸ ਚੀਜ਼ ਦੇ ਚੱਕਰ 'ਚ, ਹੈ ਨਾ, ਕਿ ਯਾਰ ਤੁਹਾਡੀ ਜੇ ਕੋਈ ਮੇਰੇ ਨਾਲ ਪ੍ਰੋਬਲਮ ਆ, ਉਹਨੂੰ ਤੁਸੀਂ ਕਿਸੇ ਪਾਰਟੀਕੂਲਰ ਦੀ ਜਾਂ ਕਿਸੇ ਇੰਡਸਟਰੀ ਵਾਲੇ ਦੀ, ਤੁਸੀਂ ਉਸ ਚੱਕਰ ਦੇ ਵਿੱਚ ਇੱਕ ਚੰਗੀ ਫਿਲਮ ਨੂੰ ਕਿਉਂ ਖਰਾਬ ਕਰ ਰਹੇ ਹੋ? ਅੱਗੇ ਪੂਰੀ ਇੰਡਸਟਰੀ ਨੂੰ ਆਉਣ ਵੇਲੇ ਪ੍ਰੋਬਲਮ ਹੋ ਜੂਗੀ, ਐਡਾ ਵੱਡਾ ਡਰ ਬੈਠ ਜੂਗਾ ਇਸ ਚੀਜ਼ ਦਾ, ਹੈ ਨਾ। ਸੋ ਮੇਰੇ ਵੀਰੋ, ਇਹ ਚੀਜ਼ ਆਪਾਂ ਨਾ ਕਰੀਏ। ਤੇ ਬਾਕੀ ਮੇਰੀ ਉਹਨਾਂ ਨਾਲ ਬਿਲਕੁਲ ਨਾਰਾਜ਼ਗੀ ਨਹੀਂ ਗੀ ਜਿਨ੍ਹਾਂ ਨੇ ਵਿਰੋਧ ਕੀਤਾ ਵਾ। ਮੈਂ ਉਹਨਾਂ ਨੂੰ ਸਿਰਫ ਇਹੀ ਕਹੂੰਗਾ ਕਿ ਭਾਜੀ ਪਲੀਜ਼ ਤੁਸੀਂ ਜਾ ਕੇ ਫਿਲਮ ਦੇਖ ਕੇ ਆਓ। ਤੇ ਹਾਂ, ਹੋ ਸਕਦਾ ਵਿਚਾਰਕ ਮਤਭੇਦ ਹੋ ਸਕਦੇ ਨੇ, ਆਪਾਂ ਨੂੰ ਕੋਈ ਚੀਜ਼ ਨਹੀਂ ਠੀਕ ਲੱਗੀ, ਸਾਨੂੰ ਤੁਸੀਂ ਦੱਸੋ, ਤੁਸੀਂ ਕੱਟ ਕਟਾ ਕੇ ਵੀ ਠੀਕ ਕਰਾ ਸਕਦੇ ਸੀਗੇ, ਬਟ ਇਹ ਨਾ ਆਪਾਂ ਕਹੀਏ ਕਿ ਆਪਾਂ ਆਹ ਚੀਜ਼ ਆ, ਹੈ ਨਾ। ਤੇ ਕਿਉਂਕਿ ਜੇ ਕਿਸੇ ਨੇ ਟ੍ਰੇਲਰ ਦਾ ਵੀ ਰਿਵਿਊ ਕਰਨਾ, ਟ੍ਰੇਲਰ ਦੇ ਰਿਵਿਊ ਤੁਸੀਂ ਜਾ ਕੇ YouTube ਤੇ ਚੈੱਕ ਕਰੋ, ਜਿੱਦਣ ਟ੍ਰੇਲਰ ਆਇਆ ਉਸ ਤੋਂ ਇੱਕ ਦਿਨ, ਅਗਲੇ ਦਿਨ, ਦੂਜੇ ਦਿਨ, ਟੀਜ਼ਰ ਦੇ ਰਿਵਿਊ ਉਸ ਤੋਂ ਅਗਲੇ ਦਿਨ, ਦੂਜੇ ਦਿਨ ਹਜ਼ਾਰਾਂ ਹੀ ਪਏ ਨੇ। ਇਹੋ ਜਿਹਾ ਕੀ ਜ਼ਰੂਰੀ ਹੋ ਗਿਆ ਵੀ ਆਪਾਂ ਟ੍ਰੇਲਰ ਦਾ ਜਾਂ ਟੀਜ਼ਰ ਦਾ ਪਹਿਲਾਂ ਰਿਵਿਊ ਕੀਤਾ ਹੀ ਨਹੀਂ, ਸਿਰਫ ਇੱਕ ਦਿਨ ਪਹਿਲਾਂ ਹੀ ਕਰਨਾ ਵਾ? ਇੱਕ ਦਿਨ ਪਹਿਲਾਂ ਹੀ ਕਰਕੇ ਆਪਾਂ ਉਸ ਚੀਜ਼ ਦੀ ਚੀਰ ਫਾੜ ਕਰ ਦੇਣੀ ਆ ਬਿਲਕੁਲ ਕਿ ਇਹ ਐਂ ਆ, ਇਹ ਇਉਂ ਆ ਪੂਰਾ। ਔਰ ਕਈ ਹਜ਼ਾਰਾਂ ਫਿਲਮਾਂ ਬਣਦੀਆਂ ਨੇ ਜਿਨ੍ਹਾਂ 'ਚ ਨਿੱਕੀਆਂ ਨਿੱਕੀਆਂ ਚੀਜ਼ਾਂ ਹੁੰਦੀਆਂ, ਆਪਾਂ ਕਰਦੇ ਆ। ਇਹਦੇ 'ਚ ਇੱਕ ਇੱਕ ਚੀਜ਼ ਨੂੰ ਵੀ ਕੱਢਿਆ ਜਾਵੇ ਵੀ ਉਹ ਪਿੱਛੇ ਵਾਲਾ ਫਲਾਣਾ ਆਇਆ ਸੀ, ਉਹ ਦੂਜੇ ਵਾਲਾ ਆਇਆ ਸੀ। ਮਤਲਬ ਤੁਸੀਂ ਫਿਲਮ ਤਾਂ ਦੇਖ ਕੇ ਆਓ, ਫਿਲਮ ਦੇਖ ਕੇ ਤੁਸੀਂ ਉਹਦੇ 'ਚ ਗਲਤੀਆਂ ਕੱਢੋ। ਹਾਂ, ਤੁਹਾਨੂੰ ਫਿਲਮ ਨਹੀਂ ਜਚੀ, ਫਿਲਮ ਜਚੀ ਆ ਉਸ ਚੀਜ਼ ਨੂੰ। ਤੇ ਬਸ ਇੰਨਾ ਕਹਿਣਾ ਸੀਗਾ। ਤੇ ਬਾਕੀ ਜਿਹੜੇ ਲੋਕ ਫਿਲਮ ਦੇਖ ਰਹੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, thank you so much. ਅੱਜ ਵੀ ਤੁਸੀਂ ਚੈੱਕ ਕਰ ਸਕਦੇ ਹੋ ਕੈਨੇਡਾ ਖੋਲ੍ਹ ਕੇ, ਸਾਰਾ ਕੈਨੇਡਾ ਸੋਲਡ ਆਊਟ ਆ। ਆਸਟ੍ਰੇਲੀਆ ਫਿਲਮ ਬਹੁਤ ਅੱਛੀ ਚੱਲ ਰਹੀ ਆ, ਸਾਰੇ ਓਵਰਸੀਜ਼ ਦੇ ਵਿੱਚ ਫਿਲਮ ਬਿਲਕੁਲ ਠੀਕ ਚੱਲ ਰਹੀ ਆ। ਇੰਡੀਆ ਵੀ ਕੋਈ ਨਹੀਂ, ਇੰਡੀਆ ਵੀ ਆਇਆ ਵੀ ਥਰਸਡੇ ਵਾਲਾ ਦਿਨ ਠੀਕ ਸੀਗਾ, ਫਰਾਈਡੇ ਵਾਲੇ ਦਿਨ ਬਹੁਤ ਜ਼ਿਆਦਾ ਚੀਜ਼ਾਂ ਹੌਸ਼-ਪੌਸ਼ ਹੋਈਆਂ, ਉੱਦਣ ਫਿਲਮ ਖਰਾਬ ਹੋਈ, ਬਟ ਅੱਜ ਵਾਹਿਗੁਰੂ ਦੀ ਕਿਰਪਾ ਨਾਲ ਵਾਪਸ ਸੈੱਟ ਹੋਇਆ। ਕੱਲ੍ਹ ਨੂੰ ਸੰਡੇ ਆ ਤੇ ਡੈਫੀਨੇਟਲੀ ਸੰਡੇ ਵਾਲੇ ਦਿਨ ਫਿਲਮ ਹੋਰ ਠੀਕ ਹੋਊਗੀ। ਤੇ ਮੈਂ ਫੇਰ ਇੱਕ ਵਾਰੀ ਕਹਿਣਾ ਵਾ ਕਿ ਮੈਂ ਕਿਸੇ ਨੂੰ ਠੇਸ ਪਹੁੰਚਾਉਣ ਲਈ ਇਹ ਫਿਲਮ ਨਹੀਂ ਸੀ ਬਣਾਈ, ਚੰਗੀਆਂ ਚੀਜ਼ਾਂ ਲਈ ਫਿਲਮ ਬਣਾਈ ਸੀ। ਔਰ ਜਿੰਨੀਆਂ ਵੀ ਜਥੇਬੰਦੀਆਂ ਨੇ, ਮੈਂ ਸਾਰਿਆਂ ਨਾਲ, ਅੱਛਾ, ਕਈ ਬੰਦਿਆਂ ਨੂੰ ਇਸ ਚੀਜ਼ ਦਾ ਇਤਰਾਜ਼ ਆ, ਜਦੋਂ ਅਸੀਂ ਇੱਕ ਦੋ ਜਗ੍ਹਾ ਤੇ ਗਏ ਤੇ ਅਸੀਂ ਕਿਹਾ ਜੀ ਵੀ ਫਲਾਣੇ ਬਾਬਾ ਜੀ ਨੇ ਫਿਲਮ ਦੇਖੀ ਆ, ਕਹਿੰਦੇ ਉਹ ਤਾਂ ਨਕਲੀ ਨਿਹੰਗ ਨੇ। ਹੁਣ ਸਾਨੂੰ ਦੱਸੋ ਨਾ, ਅਸੀਂ ਕਿੱਥੋਂ ਚੀਜ਼ ਕਰਾਈਏ? ਕੱਲ੍ਹ ਪਰਸੋਂ ਦਾ ਮੈਂ 100 ਜਥੇਬੰਦੀਆਂ ਨਾਲ ਗੱਲਬਾਤ ਕਰ ਚੁੱਕਿਆ ਵਾਂ। ਜਿਹਦੇ ਨਾਲ ਗੱਲ ਕਰਦਾ, ਉਹਨਾਂ ਚੋਂ ਕਿਸੇ ਨੂੰ ਕੋਈ ਇਤਰਾਜ਼ ਨਹੀਂ। ਉਹ ਕਹਿੰਦੇ ਉਹ ਕੌਣ ਨੇ? ਉਹ ਕਹਿੰਦੇ ਜੀ ਫਲਾਣੇ ਕੌਣ ਆ। ਹੁਣ ਕੱਲੇ ਕੱਲੇ ਨਾਲ ਕੀਤੀ, ਮੈਂ ਕਿਹਾ ਜੀ ਤੁਸੀਂ ਜਾ ਕੇ ਫਿਲਮ ਦੇਖ ਕੇ ਆਓ। ਅੱਜ ਬਹੁਤ ਜਣਿਆਂ ਨੇ ਫਿਲਮ ਦੇਖੀ ਆ, ਉਹਨਾਂ ਦੇ ਵਿਚਾਰ ਬਦਲ ਗਏ। ਉਹਨਾਂ ਨੇ ਹੁਣ, ਅੱਛਾ, ਕਈ ਤਾਂ ਇਸੇ ਚੱਕਰ 'ਚ ਫਿਲਮ ਨਹੀਂ ਸੀ ਦੇਖਦੇ, ਕਹਿੰਦੇ ਜੀ ਸਾਨੂੰ ਕਹਿਣਗੇ ਵੀ ਤੁਸੀਂ ਦੇਖ ਕੇ ਆਏ ਹੋ ਫਿਲਮ, ਇੰਨੀ ਖਰਾਬ ਫਿਲਮ ਸੀ। ਉਹ ਹੁਣ ਜਦੋਂ ਸਾਰਿਆਂ ਨੇ ਫਿਲਮ ਦੇਖੀ, ਉਹਨਾਂ ਦੇ ਵਿਚਾਰ ਬਦਲ ਗਏ, ਉਹਨਾਂ ਦੇ ਰਿਵਿਊਜ਼ ਆ ਜਾਣੇ ਨੇ ਥੋੜ੍ਹੇ ਟਾਈਮ ਤੱਕ। ਹੁਣ ਮੈਂ ਇਕੱਲੇ ਇਕੱਲੇ ਨੂੰ ਤਾਂ ਕੋਈ ਇਹੋ ਜਿਹਾ ਨਹੀਂ, ਜੇ ਕਿਸੇ ਦਾ ਪੋਜ਼ੀਟਿਵ ਰਿਵਿਊ ਆਉਂਦਾ ਵਾ ਤਾਂ ਕਹਿ ਦਿੰਦੇ ਨੇ ਕਿ ਇਹ ਜੀ ਫੇਸਬੁੱਕ 'ਤੇ ਜਿਹੜਾ ਉਹ ਪੇਡ ਕੈਂਪੇਨ ਇੱਕ ਚਲਾਇਆ ਹੋਇਆ ਬੁਰੀ ਤਰ੍ਹਾਂ ਕਿ ਜੀ ਇਹ ਆਹ ਪੈਸੇ ਦੇ ਕੇ ਕਰਾ ਲਿਆ। ਪਰ ਚਲੋ, let it be. ਮੈਂ ਸਿਰਫ ਇੰਨੀ ਗੱਲ ਕਹਿਣਾ ਕਿ ਤੁਸੀਂ ਜ਼ਰੂਰ ਦੇਖੋ ਫਿਲਮ, ਆਪਣੇ ਪਰਿਵਾਰਾਂ ਨੂੰ ਲਿਜਾ ਕੇ ਦੇਖੋ, ਔਰ ਜਿਹੜੇ ਬੱਚਿਆਂ ਵਾਲੇ ਨੇ, ਤੁਸੀਂ ਲੈ ਕੇ ਜਾਓ, ਤੁਹਾਡੀ ਕੋਈ ਸ਼ਿਕਾਇਤ ਹੋਊ ਤਾਂ ਸਿਰ ਮੱਥੇ। ਔਰ ਮੈਂ ਦਾਅਵੇ ਨਾਲ ਕਹਿਣਾ ਵਾਂ ਕਿ ਤੁਹਾਡੇ ਬੱਚਿਆਂ ਨੂੰ, ਤੁਹਾਡੀ ਫੈਮਿਲੀ ਨੂੰ ਫਿਲਮ ਕੁਛ ਵਧੀਆ ਦੇ ਕੇ ਭੇਜੂਗੀ, ਬਹੁਤ ਵਧੀਆ ਦੇ ਕੇ ਭੇਜੂਗੀ।
ਸੋ ਦੋਸਤੋ, ਇਹ ਸਾਰੀ ਗੱਲਬਾਤ ਤੁਸੀਂ ਗਿੱਪੀ ਗਰੇਵਾਲ ਦੀ ਸੁਣੀ। ਗਿੱਪੀ ਗਰੇਵਾਲ ਨੇ ਦੱਸਿਆ ਵੀ ਤੁਸੀਂ ਜਾਓ, ਪਹਿਲਾਂ ਫਿਲਮ ਦੇਖੋ ਔਰ ਫਿਲਮ ਦੇਖ ਕੇ ਫਿਰ ਤੁਸੀਂ ਵਿਰੋਧ ਕਰੋ। ਜੇ ਤੁਸੀਂ ਫਿਲਮ ਦੇਖ ਕੇ ਆਏ ਜੇ ਔਰ ਤੁਹਾਨੂੰ ਫਿਲਮ ਦੇ ਵਿੱਚ ਕੋਈ ਚੀਜ਼ ਚੰਗੀ ਨਹੀਂ ਲੱਗੀ, ਉਸ ਸੀਨ ਨੂੰ ਹਟਾਇਆ ਜਾਊਗਾ, ਕੱਟਿਆ ਜਾਊਗਾ, ਜੋ ਵੀ ਚੀਜ਼ ਹੋਊਗੀ, ਜੋ ਵਿਚਾਰਕ ਮਤਭੇਦ ਨੇ ਉਹ ਬਹਿ ਕੇ ਦੂਰ ਕੀਤੇ ਜਾ ਸਕਦੇ ਆ। ਪਰ ਕੇਵਲ ਫਿਲਮ ਦੀ ਰਿਲੀਜ਼ ਤੋਂ ਇੱਕ ਦਿਨ ਪਹਿਲੋਂ ਹੀ ਜਾਂ ਜਿਸ ਦਿਨ ਫਿਲਮ ਰਿਲੀਜ਼ ਹੋਈ ਉਸ ਦਿਨ ਹੀ ਜਾ ਕੇ ਥੀਏਟਰਾਂ ਦੇ ਵਿੱਚ ਤੋੜ ਭੰਨ ਕਰਨ ਦੇ ਨਾਲ ਕੀ ਕਿਸੇ ਚੀਜ਼ ਦਾ ਹੱਲ ਨਿਕਲ ਸਕਦਾ? ਕਿ ਜੀ ਉਦਾਹਰਣ ਦੇ ਕੇ ਸਮਝਾਉਣਾ, ਕੰਗਨਾ ਰਣੌਤ ਨੇ ਫਿਲਮ ਬਣਾਈ ਸੀ 84 ਦੇ ਉੱਤੇ, ਐਮਰਜੈਂਸੀ ਫਿਲਮ। ਉਸ ਫਿਲਮ ਦਾ ਆਪਾਂ ਸਾਰਿਆਂ ਨੇ ਰਲ ਮਿਲ ਕੇ ਵਿਰੋਧ ਕੀਤਾ ਸੀ, ਡਟ ਕੇ ਵਿਰੋਧ ਕੀਤਾ ਸੀਗਾ। ਪਰ ਅਗਰ ਆਪਾਂ ਇਸ ਦਾ ਵਿਰੋਧ ਕਰਨਾ ਸੀ ਤਾਂ ਆਪਾਂ ਜਨਵਰੀ ਮਹੀਨੇ 'ਚ ਕਿੱਥੇ ਸੀ? ਆਪਾਂ ਫਰਵਰੀ ਦੇ ਵਿੱਚ ਕਿੱਥੇ ਸੀ? ਆਪਾਂ ਮਾਰਚ ਦੇ ਵਿੱਚ ਕਿੱਥੇ ਸੀ? ਆਪਾਂ ਕੇਵਲ 10 ਅਪ੍ਰੈਲ ਨੂੰ ਹੀ ਆਪਣੇ ਆਪਣੇ ਖੁੱਡਿਆਂ ਦੇ ਵਿੱਚੋਂ ਜਾਂ 9 ਅਪ੍ਰੈਲ ਨੂੰ ਆਪਣੇ ਆਪਣੇ ਖੁੱਡਿਆਂ ਦੇ ਵਿੱਚੋਂ ਬਾਹਰ ਕਿਉਂ ਨਿਕਲੇ? ਮੇਰਾ ਕੇਵਲ ਇੰਨਾ ਕੁ ਸਵਾਲ ਆ। ਕਮੈਂਟ ਸੈਕਸ਼ਨ ਦੇ ਵਿੱਚ ਦੱਸਿਓ ਕੀ ਇਹ ਚੀਜ਼ਾਂ ਸਹੀ ਸੀ ਜਾਂ ਗਲਤ ਸੀ। ਸੋ ਜਲਦੀ ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਤੇ ਅਕਾਲ ਮੂਵੀ ਜਦੋਂ ਇਹਦਾ ਟ੍ਰੇਲਰ ਆਇਆ ਸੀ, ਉਦੋਂ ਹੀ ਗੱਲਾਂ ਕੀਤੀਆਂ ਜਾ ਰਹੀਆਂ ਸੀ, ਇਹ ਮੂਵੀ ਬਹੁਤ ਹਿੱਟ ਜਾਏਗੀ, ਬਹੁਤ ਬਿਜ਼ਨਸ ਕਰੇਗੀ। ਇਹ ਮੂਵੀ ਗਲਤ ਨਹੀਂ ਹੈ, ਮੂਵੀ ਦੇ ਅੰਦਰ ਕੋਈ, ਇਸ ਦੇ ਅੰਦਰ ਕੋਈ ਦੋ ਰਾਏ ਨਹੀਂ ਹੈ, ਕੋਈ ਸ਼ੱਕ ਨਹੀਂ ਹੈ ਕਿ ਮੂਵੀ ਚੰਗੀ ਨਹੀਂ ਬਣੀ। ਲੇਕਿਨ ਸਾਡੇ ਜਿਹੜੇ Punjabi ਭਰਾ ਨੇ, ਸਾਡੇ ਜਿਹੜੇ ਸਿੱਖ ਭਰਾ ਨੇ, ਕੁਛ ਇੰਜ ਦੇ ਹੈ ਨੇ ਜਿਹੜੇ ਵਿਰੋਧ ਕਰ ਰਹੇ ਨੇ ਕਿ ਗਿੱਪੀ ਗਰੇਵਾਲ ਨੇ ਜਿਹੜੀ ਦਸਤਾਰ ਪਾਈ ਹੈ, ਉਹ ਦਸਤਾਰ ਸਹੀ ਨਹੀਂ, ਉਹ ਗੋਲ ਦਸਤਾਰ ਹੈ, ਜਿਹੜੇ ਹਥਿਆਰ ਚੁੱਕੇ ਨੇ ਉਹ ਸਿੱਖਾਂ ਵਾਲੇ ਨਹੀਂ ਹੈਗੇ। ਲੇਕਿਨ ਤੁਸੀਂ ਇਹ ਦੇਖੋ ਕਿ ਉਹਨਾਂ ਦਾ ਇੰਟੈਂਸ਼ਨ ਹਰਗਿਜ਼ ਇਹ ਨਹੀਂ ਹੈ ਕਿ ਅਸੀਂ ਸਿੱਖਾਂ ਦੇ ਖਿਲਾਫ ਮੂਵੀ ਬਣਾਈਏ, ਕਿਉਂਕਿ ਇਹ ਮੂਵੀ ਸਿੱਖਾਂ ਦਾ ਇਤਿਹਾਸ ਦੱਸ ਰਹੀ ਹੈ। ਅਕਾਲ ਮੂਵੀ ਜਿਹੜੀ ਹੈ, ਉਹ ਸਿੱਖਾਂ ਦੇ ਇਤਿਹਾਸ ਤੇ ਬਣੀ ਹੈ, ਸਿੱਖਾਂ ਦੀ ਕੁਰਬਾਨੀਆਂ ਤੇ ਮੂਵੀ ਬਣੀ ਸੀ। ਤੇ ਇਹ ਚੀਜ਼ਾਂ ਨੂੰ ਦੇਖ ਕੇ ਹਥਿਆਰ ਨਾ ਇਸਤੇਮਾਲ ਉਹ ਵਾਲੇ ਕਰਨਾ, ਦਸਤਾਰ ਨਾ ਪਾਣਾ, ਇਹ ਕਰਕੇ ਤੇ ਫਿਲਮ ਦਾ ਵਿਰੋਧ ਕਰਨਾ, ਇਹ ਬਿਲਕੁਲ ਗਲਤ ਹੈ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।